ਬਹੁਤ ਜ਼ਿਆਦਾ ਨੁਕਸਾਨ ਹੈ, ਬਹੁਤ ਜ਼ਿਆਦਾ ਨੁਕਸਾਨ ਹੈ। ਇਹਦਾ ਵੱਡਾ ਕਾਰਨ ਹੈ ਜਿਹਦਾ ਮਾਧੋਪੁਰ ਡੈਮ ਬਣਿਆ ਆਪਣਾ। ਮੈਨੂੰ ਹੁਣੇ ਕਿਸੇ ਅਫਸਰ ਨੇ ਦੱਸਿਆ ਕਿ 6 ਮਹੀਨੇ ਪਹਿਲੇ ਅਫਸਰਾਂ ਨੇ ਲਿਖ ਕੇ ਦਿੱਤਾ ਸੀ ਕਿ ਜੇ ਡੈਮ ਕਮਜ਼ੋਰ ਹੋ ਗਿਆ, ਇਹਨੂੰ ਪੈਸਾ ਦਿਓ ਤਗੜੇ ਕਰਨ ਵਾਸਤੇ, ਪਰ ਭਗਵੰਤ ਮਾਨ ਸਰਕਾਰ ਨੇ 1 ਰੁਪਿਆ ਨਹੀਂ ਦਿੱਤਾ ਤੇ ਅੱਜ ਉਹ ਸਾਰਾ ਟੁੱਟ ਗਿਆ। ਉਹਦੇ ਕਰਕੇ ਸਾਰਾ ਪਾਣੀ ਡੈਮ ਦਾ ਇੱਥੇ ਆ ਗਿਆ। ਦੇਖੋ, ਅੱਜ ਜਿਹੜੇ ਫਲੱਡਸ ਆਏ ਆ ਪੰਜਾਬ 'ਚ, ਮੈਂ ਕਹਿੰਦਾ ਇਹਦਾ ਦੋਸ਼ੀ ਆ ਮੁੱਖ ਮੰਤਰੀ, ਨਲਾਇਕੀ ਇਹਨਾਂ ਦੀ ਹੈ। ਵੱਡੇ Badal ਸਾਹਿਬ 4 ਮਹੀਨੇ ਪਹਿਲੇ ਬਰਸਾਤਾਂ ਤੋਂ ਮੀਟਿੰਗ ਕਰਕੇ ਸਾਰਾ ਪੈਸਾ ਡਰੇਨੇਜ ਡਿਪਾਰਟਮੈਂਟ ਨੂੰ ਸਾਨੂੰ ਦੇ ਦਿੰਦੇ ਸੀ, ਪੱਕੀ ਬੰਦ ਕਰ ਦਿਓ, ਜਿੱਥੇ ਆਪਣਾ ਨਹਿਰਾਂ ਦੇ ਵਿੱਚੋਂ ਕੱਢਣੀ ਹੈ ਮਿੱਟੀ ਉਹ ਕਢਾ ਦਿਓ, ਸੋ that ਪਾਣੀ ਟੱਪਦਾ ਰਹੇ ਚੰਗੀ ਤਰ੍ਹਾਂ। ਇਹਨਾਂ ਨੇ ਝਾੜੂ ਵਾਲੇ ਨੇ ਪਿਛਲੇ 4 ਸਾਲ 'ਚ ਨਹੀਂ ਮੀਟਿੰਗ ਦਿੱਤੀ ਤੇ 1 ਰੁਪਿਆ ਨਹੀਂ ਦਿੱਤਾ, ਤਾਈਓ ਸਾਰਾ ਨੁਕਸਾਨ ਹੋ ਗਿਆ। ਦੇਖੋ, ਇਹ ਨਲਾਇਕੀ ਹੈ, ਪਾਪ ਹੈ, ਪਾਪ ਕੀਤਾ ਭਗਵੰਤ ਮਾਨ ਨੇ, ਸਰਕਾਰ ਨੇ।
Badal ਸਾਹਿਬ, ਤੁਸੀਂ ਮਲੋਟ ਏਰੀਆ ਤੋਂ ਸ਼ੁਰੂ ਕੀਤਾ ਹੈ। ਲੋਕਾਂ ਦੀ ਆਵਾਜ਼ ਸੁਣਨ ਲਈ ਉਹਨਾਂ ਦੀ ਕੋਸ਼ਿਸ਼ ਕਰ ਰਹੇ ਹੋ, ਮਦਦ ਕਰਨ ਦੀ, ਹੁਣ ਜਗ੍ਹਾ ਜਗ੍ਹਾ ਸਾਰੇ ਜ਼ਿਲ੍ਹਿਆਂ 'ਚ ਪਹੁੰਚ ਰਹੇ ਹੋ।
ਦੇਖੋ, ਆਹ ਸਾਡਾ ਫਰਜ਼ ਹੈ, ਸਾਡਾ ਪਰਿਵਾਰ ਹੈ।
Badal ਸਾਹਿਬ,
ਵੱਡੇ Badal ਸਾਹਿਬ ਵੀ ਆਹੀ ਕਰਦੇ, ਐਵੇਂ ਹੀ ਕਰਦੇ ਹੁੰਦੇ ਸੀ, ਉਵੇਂ ਹੀ ਉਹਨਾਂ ਦੇ ਦੱਸੇ ਹੋਏ ਕਦਮ ਤੇ ਮੈਂ ਚੱਲ ਰਿਹਾ। ਤੇ ਜਿੱਥੋਂ ਤੱਕ ਅਸੀਂ ਕਰ ਸਕਦੇ, ਅਸੀਂ ਜ਼ਰੂਰ ਹਰ ਕਿਸਮ ਦੀ, ਮੈਂ ਆਪਣੇ ਪਾਰਟੀ ਵਰਕਰਾਂ ਦੀ ਡਿਊਟੀ ਲਾਈ ਹੈ। ਮੈਂ ਕਿਹਾ ਜੋ ਕਿਸੇ ਲੋੜ ਹੈ ਕਿਸੇ ਨੂੰ, ਆਪਣੇ ਵਰਕਰ ਅੱਗੇ ਹੋਣ। ਮੈਂ ਤਾਂ ਜਦੋਂ ਪਾਣੀ ਥੱਲੇ ਚਲਾ ਗਿਆ ਕਿ ਤੁਹਾਨੂੰ ਅਸੀਂ ਇੱਥੇ ਬੰਦ ਬੰਨੇ ਹੋਏ, ਅਸੀਂ ਟਰੈਕਟਰ ਵੀ ਭੇਜਾਂਗੇ, ਫੋਕਲੇਨਾਂ ਵੀ ਭੇਜਾਂਗੇ ਤੁਹਾਡੇ ਕੋਲੇ, ਸੋ that ਆਪਾਂ ਤੁਹਾਡਾ ਬੰਨ ਨੂੰ ਆਪਾਂ ਚੰਗੀ ਤਰ੍ਹਾਂ
Badal ਸਾਹਿਬ, ਬੱਕਰੀਆਂ ਦੇਣ ਦੀ ਗੱਲ ਹੋਈ, ਬੱਕਰੀਆਂ ਮੁਰਗੀਆਂ ਦੇਣ ਦੀ ਗੱਲ ਕਰ ਰਹੇ ਸੀ ਮਾਨ ਸਾਹਿਬ, ਤੇ ਕੱਲ ਤੁਹਾਡੇ ਵੱਲੋਂ ਕੁਐਸਚਨ ਪੁੱਛਿਆ ਗਿਆ ਜਦੋਂ ਪੱਤਰਕਾਰ ਨੇ, ਉਹ ਕਹਿੰਦੇ ਸੁਖਬੀਰ ਸਾਹਿਬ ਨੂੰ ਪੁੱਛੋ।
ਯਾਰ, ਮੈਂ ਇੰਨੇ ਨਖਿੱਧ ਨਲਾਇਕ ਤੇ ਮੈਂ ਕਹਿੰਦਾ ਮਲੰਗ ਮੁੱਖ ਮੰਤਰੀ ਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ।
Badal ਸਾਹਿਬ, ਇਸੇ ਦੇ ਰਿਗਾਰਡਿੰਗ ਕੁਐਸਚਨ ਹੈ, ਤੁਹਾਡੇ ਸਿਰ ਕਿਉਂ ਭਾਂਡਾ ਫੋੜਦੇ ਪਏ ਨੇ ਕਿ ਤੁਸੀਂ ਸਾਂਭਣਾ ਸਾਰਾ?
ਅੱਜ ਵੀ
ਕੀ?
ਤੁਹਾਡੇ ਸਿਰ ਕਿਉਂ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ Badal ਸਾਹਿਬ ਤੋਂ ਪੁੱਛੋ?
ਮੈਨੂੰ ਕਿਉਂ ਪੁੱਛੋ? ਬੋਲਿਆ ਤਾਂ ਆਹ ਸੀ, ਵਾਅਦੇ ਤਾਂ ਇਹਨੇ ਕੀਤੇ ਸੀ। ਕਿਉਂਕਿ ਦੱਸਾਂ ਕੀ ਜਾਂਦਾ, ਅੱਜ ਦਿਨੇ ਸ਼ਰਾਬ ਪੀ ਲੈਂਦਾ ਹੈ। ਅੱਜ ਵੀ ਕੱਲ ਕਿਤੇ ਫਿਰਦਾ ਸੀ ਡੱਕਿਆ ਸ਼ਰਾਬ ਦਾ।
ਉਹਨਾਂ ਦਾ ਡਰ ਹੀ Badal ਸਾਹਿਬ ਦਾ ਨਾ।
ਹੁਣ ਜਿਹੜਾ ਡੱਕਿਆ ਸ਼ਰਾਬ ਦਾ, ਦਿਨੇ ਮੁੱਖ ਮੰਤਰੀ ਸ਼ਰਾਬ ਪੀਏ, ਉਹਨੂੰ ਕੋਈ ਫਿਕਰ ਨਹੀਂ ਤੁਸੀਂ ਜਿਉਂਦੇ ਹੋ ਮਰਦੇ ਹੋ, ਉਹਨੂੰ ਕੋਈ ਫਿਕਰ ਨਹੀਂ।
ਉਹਨਾਂ ਨੂੰ ਸੁੱਤੇ ਵੀ Badal ਹੀ ਯਾਦ ਆਉਂਦਾ ਜੀ।
ਉਹਨੇ ਅੱਛਾ, ਮੈਂ ਤਾਂ ਉਹੀ ਕਹਿੰਦਾ, ਹੁਣ ਕੇਜਰੀਵਾਲ ਕਿੱਥੇ ਆ ਜਿਹਦੇ ਕਹਿੰਦਾ ਹੁੰਦਾ ਸੀ ਕਿ ਝਾੜੂ ਦੇ ਕੰਧਾਂ ਲਿਖਿਆ ਸੀ ਇੱਕ ਮੌਕਾ ਦਿਓ ਕੇਜਰੀਵਾਲ ਨੂੰ, ਕਿੱਥੇ ਆ?
Badal ਸਾਹਿਬ,
ਪੈਸੇ ਲੁੱਟਣ ਵਾਸਤੇ ਤਾਂ ਪਹਿਲੇ ਆ ਜਾਂਦੇ ਆ, ਲੋਕਾਂ ਦਾ ਸਾਥ ਦੇਣ ਵਾਸਤੇ ਕਿਉਂ ਨਹੀਂ ਆਉਂਦੇ?
Badal ਸਾਹਿਬ, ਤੁਹਾਡੇ ਸਮੇਂ ਦੇ ਵਿੱਚ 75,000 ਦੇ ਨਾਲ ਜਿਹੜੀ ਪੈਲੀਆਂ ਪੱਕੀਆਂ ਕੀਤੀਆਂ ਗਈਆਂ ਸੀ, ਅੱਜ ਵੀ Badal ਸਾਹਿਬ ਨੂੰ ਯਾਦ ਕੀਤਾ ਜਾ ਰਿਹਾ। ਕੀ ਇਹ ਪੈਲੀਆਂ ਫਿਰ ਪੱਕੀਆਂ ਹੋਣਗੀਆਂ ਸਰ?
ਪੱਕੀਆਂ ਪਹਿਲੀ ਕੈਬਨਿਟ ਮੀਟਿੰਗ ਤੋਂ ਸਰਕਾਰ ਬਣਾ ਦਿਓ।
ਸਰ, ਸਾਡੇ Badal ਸਾਹਿਬ ਤੋਂ ਬਿਨਾਂ ਕੁਝ ਕਰ ਵੀ ਨਹੀਂ ਸਕਦਾ ਜੀ ਕੋਈ।
ਪੰਜਾਬ, ਮੈਂ ਤੁਹਾਨੂੰ ਸਹੀ ਦੱਸਾਂ, ਪੰਜਾਬ ਬਚੂਗਾ ਤਾਂ ਬਚੂਗਾ ਜੇ ਆਪਾਂ ਖੇਤਰੀ ਪਾਰਟੀ ਅਕਾਲੀ ਦਲ ਨੂੰ ਲੈ ਕੇ ਆਵਾਂਗੇ, ਨਹੀਂ ਤਾਂ ਕੋਈ ਆ ਦਿੱਲੀ ਵਾਲੇ ਕੋਈ ਬਾਂਹ ਫੜਨ ਵਾਲੇ ਨਹੀਂ।
Badal ਸਾਹਿਬ,
ਸਾਡੀ ਤਾਂ ਬੇਨਤੀ ਇਹੀ ਹੈ, ਸਾਨੂੰ ਇਹ ਦਾਨ ਵੀ ਦੇ ਕੇ ਜਾਓ ਪੈਲੀ।
ਪੱਕਾ ਮੇਰੀ ਗਰੰਟੀ ਹੈ, ਤੁਸੀਂ ਮੈਂ ਦੇਖਿਆ।
ਸਾਡੇ ਕੋਈ ਗਰੀਬ ਬੰਦੇ ਕੀਮਤ ਨਹੀਂ ਦੇ ਰਹੇ।
Badal ਸਾਹਿਬ।